13 ਨਵੰਬਰ ਨੂੰ ਮੁਹਾਲੀ ਦੇ ਕੁੰਭੜਾ ਦੇ ਵਿੱਚ ਪ੍ਰਵਾਸੀ ਨੌਜਵਾਨਾਂ ਅਤੇ ਪੰਜਾਬੀ ਨੌਜਵਾਨਾਂ ਦੀ ਆਪਸੀ ਲੜਾਈ ਇਸ ਹੱਦ ਤੱਕ ਵੱਧ ਗਈ ਕਿ ਉਸ ਲੜਾਈ ਦੇ ਦੌਰਾਨ ਪੰਜਾਬੀ ਨੌਜਵਾਨ ਦਮਨਪ੍ਰੀਤ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਸ ਤੇ ਗੰਭੀਰ ਤਰੀਕੇ ਨਾਲ ਹਮਲਾ ਕੀਤਾ ਜਾਂਦਾ ਹੈ, ਗੰਭੀਰ ਚੋਟਾਂ ਆਉਂਦੀਆਂ ਨੇ, ਜਿਸ ਤੋਂ ਬਾਅਦ ਉਹ ਜਿਹੜੇ ਜ਼ਖਮ ਨੇ ਉਹਨਾਂ ਦੀ ਤਾਬ ਨਹੀਂ ਸਹਾਰ ਪਾਉਂਦਾ ਤੇ ਦਮਨਪ੍ਰੀਤ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਦੂਸਰਾ ਜਿਹੜਾ ਨੌਜਵਾਨ ਸੀ, ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜੋ ਕਿ ਪੀਜੀਆਈ ਵਿਖੇ ਜ਼ੇਰੇ ਇਲਾਜ ਸੀ। ਉਸ ਦੀ ਵੀ ਮੌਤ ਹੋ ਚੁੱਕੀ ਹੈ, ਜਿਸ ਦਾ ਨਾਮ ਦਿਲਪ੍ਰੀਤ ਹੈ। ਦਿਲਪ੍ਰੀਤ ਦੀ ਵੀ ਹੁਣ ਮੌਤ ਹੋ ਚੁੱਕੀ ਹੈ। ਤਾਂ ਦੋ ਨੌਜਵਾਨਾਂ ਦੀ ਮੌਤ ਹੋਈ ਹੈ। ਜਿਹੜੀ ਨੌਜਵਾਨਾਂ ਦੀ ਆਪਸੀ ਲੜਾਈ ਹੈ, ਉਹ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਪ੍ਰਵਾਸੀ ਨੌਜਵਾਨਾਂ ਦੇ ਵੱਲੋਂ ਕੀਤੇ ਗਏ ਜਾਨਲੇਵਾ ਹਮ.ਲੇ ਦੌਰਾਨ ਹੁਣ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਤੋਂ ਬਾਅਦ ਜਿਹੜਾ ਪਰਿਵਾਰ ਹੈ, ਉੱਥੇ ਉਹਨਾਂ ਨੂੰ ਮ੍ਰਿਤਕ ਸਰੀਰ ਦੇ ਇੰਤਜ਼ਾਰ ਤੋਂ ਜ਼ਿਆਦਾ ਇਨਸਾਫ ਦਾ ਇੰਤਜ਼ਾਰ ਹੈ। ਪਰਿਵਾਰਕ ਮੈਂਬਰ ਇਹ ਇੰਤਜ਼ਾਰ ਕਰ ਰਹੇ ਨੇ ਕਿ ਅਸੀਂ ਪ੍ਰਦਰਸ਼ਨ ਕਰਕੇ ਕੁਝ ਨਹੀਂ ਲੈਣਾ, ਸਾਡੇ ਬੱਚਾ ਜਿਹੜਾ ਉਹ ਮ੍ਰਿਤਕ ਹੋ ਚੁੱਕਿਆ ਹੁਣ, ਇਸ ਕਰਕੇ ਸਾਨੂੰ ਉਸ ਦੇ ਮ੍ਰਿਤਕ ਸਰੀਰ ਤੋਂ ਵੀ ਜ਼ਿਆਦਾ ਜੇਕਰ ਕਿਸੇ ਚੀਜ਼ ਦਾ ਇੰਤਜ਼ਾਰ ਹੈ ਤਾਂ ਉਹ ਹੈ ਇਨਸਾਫ।
ਜੋ ਉਦੋਂ ਪ੍ਰਵਾਸੀਆਂ ਨੇ ਹਮਲਾ ਕਰਕੇ ਦੋ ਮੁੰਡਿਆਂ ਤੇ, ਇੱਕ ਮੁੰਡੇ ਨੂੰ ਮਾਰਤਾ ਸੀ ਤੇ ਇੱਕ ਜ਼ਖਮੀ ਸੀਗਾ। ਜਿਹੜੇ ਮੁੰਡੇ ਦਾ ਕਤਲ ਕੀਤਾ ਸੀ ਉਹ ਦਮਨਪ੍ਰੀਤ ਸਿੰਘ ਸੀ ਤੇ ਜਿਹੜਾ ਜ਼ਖਮੀ ਸੀ ਉਹ ਦਿਲਪ੍ਰੀਤ ਸਿੰਘ। ਹੁਣੇ ਪਤਾ ਲੱਗਿਆ ਕਿ ਦਿਲਪ੍ਰੀਤ ਸਿੰਘ ਦੀ ਵੀ ਡੈਥ ਹੋ ਗਈ ਹੈ। ਹੁਣੇ ਮੈਨੂੰ ਪਤਾ ਲੱਗਿਆ, 2 ਮਿੰਟ ਪਹਿਲਾਂ ਹੀ ਭੁਪਿੰਦਰ ਨੇ ਮੈਨੂੰ ਦੱਸਿਆ। ਉਧਰੋਂ ਨਾਲ ਹੀ ਮੈਨੂੰ ਪਤਾ ਲੱਗਿਆ ਕਿ ਲੱਖੇ ਦੇ ਘਰ ਨੂੰ ਵੀ ਪੁਲਿਸ ਘੇਰੀ ਖੜੀ ਹੈ, ਪਰ ਉਹਨੂੰ ਦੱਸ ਨਹੀਂ ਰਹੇ ਸੀਗੇ। ਤੇ ਹੁਣੇ ਮੈਂ ਲੱਖੇ ਨੂੰ ਫੋਨ ਕੀਤਾ, ਮੇਰੀ ਉਹਦੇ ਨਾਲ ਗੱਲ ਹੋਈ ਹੈ। ਮੈਂ ਉੱਥੇ ਵੀ ਭੁਪਿੰਦਰ ਹੋਰਾਂ ਨੂੰ ਕਿਹਾ ਵੀ ਜ਼ਰਾ ਉਹਨਾਂ ਦੇ ਪਰਿਵਾਰ ਤੋਂ ਪਤਾ ਕਰੋ ਕਿ ਪਰਿਵਾਰ ਕੀ ਚਾਹ ਰਿਹਾ ਹੈ, ਕੀ ਕਰੀਏ। ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਥੇ ਪੁਲਿਸ ਨੇ ਘੇਰਿਆ ਹੋਇਆ 300-400 ਬੰਦੇ ਨੇ ਪਿੰਡ ਨੂੰ ਔਰ ਕਿਸੇ ਨੂੰ ਗੱਲ ਕਰਨ ਨਹੀਂ ਦੇ ਰਹੇ ਗੇ। ਮੈਂ ਅੱਜ ਗਿਆ ਹੋਇਆ ਸੀ, ਬਲਕਿ ਲੱਖਾ ਵੀ ਉੱਥੇ ਸੀ। ਅਸੀਂ ਲੁਧਿਆਣੇ ਦੇ ਲਾਗੇ ਹੀ ਆਪਣਾ ਇਆਲੀ ਪਿੰਡ ਹੈ ਮਨਪ੍ਰੀਤ ਇਆਲੀ ਜੀ ਦਾ, ਉੱਥੇ ਸਾਡੀ ਇੱਕ ਕਾਲੇ ਪਾਣੀ ਨੂੰ ਲੈ ਕੇ ਮੀਟਿੰਗ ਸੀਗੀ। ਉੱਥੋਂ ਬਸ ਹੁਣੇ ਹੀ ਆਇਆ ਮੈਂ। ਜਦੋਂ ਮੈਂ ਸਵੇਰ ਜਾ ਰਿਹਾ ਸੀ ਤਾਂ ਮੈਂ ਕਿਸੇ ਬੰਦੇ ਦੀ ਉੱਥੇ ਡਿਊਟੀ ਲਾਈ ਸੀ ਉਹਨਾਂ ਨੂੰ ਮਿਲਣ ਲਈ ਕਿ ਪਤਾ ਕਰ ਪਰਿਵਾਰ ਦਾ ਕੀ ਹਾਲ ਹੈ। ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਸ਼ਾਇਦ ਉਹ ਪੀਜੀਆਈ ਸ਼ਿਫਟ ਕਰਤਾ ਉਹਨਾਂ ਨੇ ਔਰ ਮੁੰਡਾ ਥੋੜਾ ਜਿਹਾ ਬੈਟਰ ਕੰਡੀਸ਼ਨ 'ਚ ਹੈ। ਤਾਂ ਮੈਂ ਉਹਨਾਂ ਤੋਂ ਨੰਬਰ ਲਿਆ, ਉਹਨਾਂ ਦਾ ਅੰਕਲ ਲਿਖਿਆ ਉਹਨੇ, ਚਾਚਾ ਜਾਂ ਤਾਇਆ ਹੋਊਗਾ, ਤਰਸੇਮ ਸਿੰਘ। ਤਾਂ ਮੈਂ ਉਹਨਾਂ ਦੇ ਜਦੋਂ ਵਾਪਸ ਆ ਰਿਹਾ ਸੀ ਹੁਣੇ, ਮੈਨੂੰ ਨਹੀਂ ਪਤਾ ਸੀ ਇਸ ਘਟਨਾ ਦਾ ਕਿ ਇਹ ਘਟਨਾ ਘਟ ਗਈ ਹੈ। ਮੈਨੂੰ ਲੱਗਦਾ ਹੁਣ ਤੋਂ 3-4 ਘੰਟੇ ਪਹਿਲਾਂ ਮੈਂ ਉਹਦਾ ਫੋਨ ਵੀ ਮਿਲਾਉਂਦਾ ਰਿਹਾ।
WhatsApp ਤੇ ਵੀ ਔਰ ਨਾਰਮਲ ਕਾਲ ਵੀ, ਨੋ ਰਿਪਲਾਈ ਆਇਆ। ਤੇ ਮੈਨੂੰ ਲੱਗਿਆ ਸ਼ਾਇਦ ਉਹਦਾ ਧਿਆਨ ਰੱਖ ਰਹੇ ਹੋਣਗੇ ਤਾਂ ਸੌਂ ਸੂੰ ਗਏ ਹੋਣਗੇ, ਕੱਲ੍ਹ ਫੋਨ ਕਰ ਲੂੰਗਾ, ਕਿਉਂਕਿ ਮੇਰਾ ਸੀ ਕਿ ਮੈਂ ਕੱਲ੍ਹ ਜਾ ਕੇ ਆਵਾਂ। ਹੁਣੇ ਮੈਨੂੰ ਦੱਸਿਆ ਮੁੰਡੇ ਨੇ, ਹੁਣ ਰਾਤ ਦੇ ਵੱਜੇ ਹੋਏ ਨੇ 9:30, ਕਿ ਉਹਦੀ ਡੈਥ ਹੋ ਗਈ ਔਰ ਪੁਲਿਸ ਨੇ ਸਾਰਾ ਘਰ ਘੇਰਿਆ ਹੋਇਆ ਹੈ। ਮੈਨੂੰ ਸਮਝ ਨਹੀਂ ਆਉਂਦੀ, ਇਹੀ ਪੁਲਿਸ ਜੋ ਉੱਧਰ ਜਾ ਕੇ ਲੱਖੇ ਨੂੰ ਵੀ ਘੇਰੀ ਬੈਠੀ ਹੈ, ਚਾਰ ਚੁਫੇਰੇ ਇੱਧਰ ਵੀ ਘੁੰਮ ਰਹੀ ਹੈ ਔਰ ਪਿੰਡ ਵੀ ਕੁੰਭੜਾ ਪੂਰਾ ਘੇਰਿਆ ਹੋਇਆ ਹੈ, ਕੀ ਇਹ ਲਾ ਐਂਡ ਆਰਡਰ ਦੇ ਵੇਲੇ ਇੰਨਾ ਧਿਆਨ ਨਹੀਂ ਰੱਖ ਸਕਦੀ? ਹੁਣ ਇਹਨਾਂ ਨੂੰ ਡਰ ਕਾਹਦਾ ਹੈ? ਕੀ ਇਹ ਪਰਿਵਾਰ ਨਾਲ ਕਿਸੇ ਬੰਦੇ ਨੂੰ ਮਿਲਣ ਨਹੀਂ ਦੇ ਰਹੇ? ਮੈਂ ਉੱਥੇ ਤਿੰਨ ਬੰਦਿਆਂ ਨੂੰ ਭੇਜ ਚੁੱਕਿਆ, ਪੁਲਿਸ ਬਾਹਰ ਲੱਗੀ ਹੋਈ ਹੈ, ਕਿਸੇ ਨੂੰ ਜਾਣ ਨਹੀਂ ਦੇ ਰਹੀ ਹੈ। ਮੈਂ ਆਪਦੇ ਵੱਲੋਂ ਇਸ ਡਿਸਟ੍ਰਿਕਟ ਦੇ ਐਸਐਸਪੀ ਔਰ ਜੋ ਉਦੋਂ ਸੰਭਾਲ ਰਹੇ ਸੀ ਡੀਐਸਪੀ ਮਿਸਟਰ ਬੱਲ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਐ ਤੁਸੀਂ ਸਾਨੂੰ ਰੋਕ ਨਹੀਂ ਪਾਓਗੇ ਉੱਥੇ ਜਾਣਾ, ਅਸੀਂ ਚਲੇ ਜਾਵਾਂਗੇ। ਮੇਰੀ ਇੱਕ ਸਿਰਫ ਤੁਹਾਨੂੰ ਰਿਕੁਐਸਟ ਹੈ, ਘਰ ਵਾਲਿਆਂ ਤੋਂ ਪੁੱਛੋ ਉਹ ਚਾਹ ਕੀ ਰਹੇ ਨੇ। ਜੋ ਘਰ ਵਾਲੇ ਚਾਹ ਰਹੇ ਨੇ, ਕਿਸੇ ਵੀ ਲੈਵਲ ਦੀ ਗੱਲ, ਉਹ ਪੂਰੀ ਕਰੋ ਉਹਨਾਂ ਦੀ। ਜੇ ਤੁਸੀਂ ਪੂਰੀ ਨਹੀਂ ਕਰੋਗੇ ਤਾਂ ਅਸੀਂ ਤੁਹਾਨੂੰ ਘਰ ਵਾਲਿਆਂ ਨਾਲ ਧੱਕਾ ਨਹੀਂ ਕਰਨ ਦੇਣਾ। ਜੇ ਅਸੀਂ ਇੱਕ ਇੱਕ ਦੋ ਦੋ ਕਰਕੇ ਸਾਡੇ ਬੰਦਿਆਂ ਨੂੰ ਤੁਸੀਂ ਜਾਣ ਨਹੀਂ ਜਾ ਰਹੇ ਨਾ, ਫਿਰ ਹਜੂਮ ਆ ਗਿਆ ਤਾਂ ਰੋਕ ਲੂੰਗੇ ਤੁਸੀਂ? ਸੋ ਇਹਦੇ ਬਾਰੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਸਾਨੂੰ ਉਹਨਾਂ ਨਾਲ ਗੱਲ ਕਰਾਓ, ਨਹੀਂ ਤਾਂ ਫਿਰ ਅਸੀਂ ਆਵਾਂਗੇ। ਔਰ ਇਹ ਵੀ ਕੋਈ ਤਰੀਕਾ ਨਹੀਂ ਹੈ ਜਾ ਕੇ ਤੁਸੀਂ ਲੱਖੇ ਦਾ ਵੀ ਘਰ ਘੇਰਿਆ ਹੋਇਆ ਹੈ। ਇਹ ਕੀ ਗੱਲ ਹੋਈ ਯਾਰ? ਕੀ ਗੁਨਾਹ ਕੀਤਾ ਸੀ ਉਹਨੇ? ਇਹ ਕੋਈ ਤਰੀਕਾ ਹੈ ਯਾਰ? ਜਿਨ੍ਹਾਂ ਨੂੰ ਘੇਰਨਾ ਚਾਹੀਦਾ ਹੈ, ਜਿਨ੍ਹਾਂ ਨੂੰ ਫੜਨਾ ਚਾਹੀਦਾ ਹੈ, ਉਹਨਾਂ ਕਰਕੇ ਤੁਸੀਂ ਆਹ ਕਰ ਰਹੇ ਹੋ। ਔਰ ਮੈਂ ਬਾਕੀ ਪੰਜਾਬ ਦੇ ਬੰਦਿਆਂ ਨੂੰ ਵੀ ਕਹੂੰਗਾ ਔਰ ਨੇੜੇ ਤੇੜੇ ਦੇ ਮੁੰਡਿਆਂ ਨੂੰ ਵੀ ਕਹੂੰਗਾ, ਇਹ ਹੋਣ ਨਹੀਂ ਦੇਣਾ ਆਪਾਂ ਪਰਿਵਾਰ ਨਾਲ ਧੱਕਾ। ਜੇ ਪਰਿਵਾਰ ਖੁਸ਼ ਹੈ, ਖੁਸ਼ ਤਾਂ ਵਿਚਾਰੇ ਕਾਹਦੇ ਹੋਣਗੇ, ਦੁਖੀ ਨੇ, ਰੱਜ ਕੇ ਦੁਖੀ ਨੇ। ਮਤਲਬ ਉਹ ਸੈਟੀਸਫਾਈ ਹੈ ਕਿ ਆਹ ਜੋ ਚੀਜ਼ ਅਸੀਂ ਕਰਨੀ ਚਾਹ ਰਹੇ ਹਾਂ ਜਾਂ ਜੋ ਅਸੀਂ ਚਾਹ ਰਹੇ ਹਾਂ ਉਹ ਹੋ ਰਿਹਾ ਹੈ, ਫਿਰ ਸਾਨੂੰ ਕੋਈ ਮਸਲਾ ਨਹੀਂ। ਪਰ ਜੇ ਪਰਿਵਾਰ ਉਸ ਚੀਜ਼ ਨਾਲ ਸਹਿਮਤ ਨਹੀਂਗਾ ਜੋ ਤੁਸੀਂ ਕਰਵਾ ਰਹੇ ਹੋ, ਫਿਰ ਅਸੀਂ ਨਹੀਂ ਇਹ ਹੋਣ ਦੇਣਾ। ਹਾਂ, ਜੇ ਉਹ ਸਹਿਮਤ ਹੈ, ਅਸੀਂ ਉਹਨਾਂ ਦੇ ਨਾਲ ਹੈ, ਅਸੀਂ ਸਿਰਫ ਉਹਨਾਂ ਦੀ ਮਦਦ ਲਈ ਖੜੇ ਹਾਂ। ਔਰ ਦੂਸਰੀ ਰਹੀ ਗੱਲ ਇਹਨਾਂ ਪ੍ਰਵਾਸੀਆਂ ਬਾਰੇ, ਉਹ ਆਪਾਂ ਅੱਗੇ ਵੀ ਕਰਾਂਗੇ। ਉਹਦਾ ਹੱਲ ਤਾਂ ਪਰਮਾਨੈਂਟ ਕੱਢਣਾ, ਔਰ ਉਹ ਇੱਕ ਡਿਮਾਂਡ ਅਸੀਂ ਕਰ ਚੁੱਕੇ ਹਾਂ, ਜਿਹੜੀ ਉੱਥੇ ਖੜ ਕੇ ਮੈਂ ਵਿਚਾਲੇ ਸਾਰਿਆਂ ਦੇ ਕਹੀ ਸੀ ਕਿ ਇਹਨਾਂ ਦੇ ਹੁਣ ਇੱਥੋਂ ਦੇ ਬਣੇ ਹੋਏ ਪੰਜਾਬ ਦੇ ਸਾਰੇ ਆਇਡੈਂਟੀਟੀ ਕਾਰਡਸ ਜਿੰਨੇ ਵੀ, ਚਾਹੇ ਉਹ ਰਾਸ਼ਨ ਕਾਰਡ ਹੋਵੇ, ਆਧਾਰ ਕਾਰਡ ਹੋਵੇ, ਵੋਟ ਕਾਰਡ ਹੋਵੇ, ਵੋਟਾਂ ਹੋਣ, ਸਭ ਰੱਦ ਕੀਤੇ ਜਾਣ, ਜੋ ਜਿਹਦੇ ਵੀ ਅਧਿਕਾਰ 'ਚ ਹੈ, ਜੋ ਚੀਫ ਸੈਕਟਰੀ ਦੇ ਹੈ, ਡੀਸੀ ਦੇ ਹੈ, ਮੁੱਖ ਮੰਤਰੀ ਦੇ ਹੈ, ਔਰ ਜੇ ਸੈਂਟਰ ਦੇ ਤੇ ਇਲੈਕਸ਼ਨ ਕਮਿਸ਼ਨ ਦੇ ਹੈ, ਸਰਕਾਰ ਆਪਦੇ ਵੱਲੋਂ ਲਿਖ ਕੇ ਰეკਮੈਂਡੇਸ਼ਨ ਦੇ ਸਕਦੀ ਹੈ ਕਿ ਇਹ ਕਰੋ। ਔਰ ਇਹ ਉੱਥੇ ਸਾਰਿਆਂ ਦੇ ਸਾਹਮਣੇ ਖੜ ਕੇ ਉੱਥੇ ਵਾਅਦਾ ਕੀਤਾ ਗਿਆ ਸੀ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਅਸੀਂ 1 ਮਹੀਨੇ ਦੇ ਅੰਦਰ ਇਹਦਾ ਜਵਾਬ ਦੇਵਾਂਗੇ। ਜੇ 1 ਮਹੀਨੇ ਬਾਅਦ ਇਹਦਾ ਤਸੱਲੀ ਬਖਸ਼ ਜਵਾਬ ਨਾ ਆਇਆ ਤਾਂ ਫਿਰ ਇਹ ਇੱਕ ਬਹੁਤ ਵੱਡੇ ਅੰਦੋਲਨ 'ਚ ਬਦਲੂਗਾ। ਇਹ ਤੁਸੀਂ ਵੇਖ ਲਓ, ਇਹ ਤੁਹਾਨੂੰ ਅਸੀਂ ਵਾਰਨ ਕਰ ਰਹੇ ਹਾਂ ਕਿਉਂਕਿ ਅਸੀਂ ਕੋਈ ਵੀ ਅਨਯੂਜੂਅਲ ਗੱਲ ਨਹੀਂ ਮੰਨ ਰਹੇ। ਇਹ 'ਚ ਤੁਸੀਂ ਮੈਨੂੰ ਨਜ਼ਰਬੰਦ ਕਰੋਗੇ, ਲੱਖੇ ਨੂੰ ਕਰੋਗੇ ਜਾਂ ਕਿਸੇ ਨੂੰ ਵੀ ਕਰੋਗੇ, ਇਹ ਗੱਲ ਕੋਈ ਹੋਰ ਚੱਕ ਲੂਗਾ ਆ ਕੇ। ਔਰ ਇਹ ਸਾਡਾ ਸਾਰਿਆਂ ਨੂੰ ਕਹਿ ਵੀ ਰਹੇ ਹਾਂ ਅਸੀਂ, ਜੇ ਕਰਨਾ ਹੈ ਤਾਂ ਇਹਨੂੰ ਸਹੀ ਕਰੋ ਔਰ ਇਹ ਚੀਜ਼ ਅੱਗੇ ਤੋਂ ਨਾ ਹੋਵੇ ਔਰ ਉਹਦੇ ਲਈ ਜੋ ਅਸੀਂ ਕਿਹਾ ਉਹ ਗੱਲ ਕੀਤੀ ਜਾਵੇ, ਸਰਕਾਰ ਉਹ ਕਰਦੀ ਨਜ਼ਰ ਆਵੇ। ਨਹੀਂ ਤਾਂ ਨਾ ਤਾਂ ਅਸੀਂ ਇਸ ਪਰਿਵਾਰ ਨਾਲ ਧੱਕਾ ਹੋਣ ਦੇਣਾ ਇਸ ਸਿਲਸਿਲੇ 'ਚ ਔਰ ਨਾ ਹੀ ਪੰਜਾਬ ਨਾਲ ਧੱਕਾ ਹੋਣ ਦੇਣਾ। ਸੋ ਤੁਸੀਂ ਬਾਕੀ ਵੀ ਜੋ ਸੁਣ ਰਹੇ ਹੈ, ਉਹ ਵੀ ਜ਼ਰਾ ਇਹਦੇ ਤੇ ਅਮਲ ਕਰਿਓ ਜੇ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਹੋਣ ਨਹੀਂ ਦੇਣਾ, ਨਾ ਪਰਿਵਾਰ ਨਾਲ ਧੱਕਾ, ਨਾ ਪੰਜਾਬ ਨਾਲ ਧੱਕਾ।